ਸੱਜਣੋ, ਯਕੀਨ ਤਾਂ ਤੁਸੀਂ ਕਰਨਾ ਨਹੀਂ ਮੇਰੀ ਗੱਲ ਤੇ ਅੱਜ। ਪਹਿਲਾਂ ਦਿਖਾਇਓ ਜੀ ਉੱਤੇ ਆ ਊਸਾ, ਊਸਾ ਹੀ ਹੁੰਦਾ ਜੀ, ਊਸਾ ਕੰਪਨੀ ਦਾ ਪੱਖਾ ਵਾ ਉੱਨੀ ਸੌ ਸੱਠ ਦਾ। ਇਹ ਆਪਣੇ ਉੱਨੀ ਸੌ ਸੱਠ ਬਾਪੂ ਜੀ?
ਹਾਂਜੀ, ਉੱਨੀ ਸੌ ਸੱਠ ਦਾ ਲੱਗਾ ਹੋਇਆ।
ਚੱਲਦਾ ਨਾ ਹੁਣ ਇਹ? ਉਹੀ ਉਹੀ ਬੰਦ ਕਰਿਆ ਹੋਇਆ?
ਚੱਲਦਾ ਹੀ ਚੱਲਦਾ। ਹਾਂਜੀ ਹਾਂਜੀ, ਉਹ
ਚਲਾ ਦਿਓ ਮਾੜਾ ਜਿਹਾ, ਚਲਾਇਓ। ਉਹ ਤਾਂ ਉਧਰ ਏਸੀ ਲੱਗਿਆ ਕਰਕੇ ਬੰਦ ਕਰਿਆ, ਦਿਖਾਇਓ ਜੀ। ਨਹੀਂ ਅਗਲੇ ਨੇ ਕਹਿਣਾ ਖੜਾ ਹੀ ਸੀ ਪੱਖਾ। ਉਹ ਤਾਂ ਵੱਡਾ ਏਸੀ ਲੱਗਿਆ ਹੋਇਆ ਇੱਧਰ, ਏਸੀ ਕਰਕੇ ਪੱਖਾ ਫਿਰ ਇਹ ਅੱਗੇ ਵਾਲਾ ਬੰਦ ਕਰਤਾ ਸੀਗਾ। ਆਹ ਬੱਲੇ, ਕੋਈ ਆਵਾਜ਼ ਕੋਈ ਨਹੀਂ ਇਹਦੀ।
ਆਹ ਦੇਖੋ ਤੁਹਾਡੇ ਸਾਹਮਣੇ ਆ ਐਨ।
ਆ ਮੈਕ ਨੇੜੇ ਕਰ ਦਿੰਨੇ ਆ ਆਪਾਂ। ਕੋਈ ਆਵਾਜ਼ ਨਹੀਂ ਗੀ।
ਬਹੁਤ ਵਧੀਆ। ਅੱਜ ਤੱਕ ਕਦੇ ਜ਼ਿੰਦਗੀ 'ਚ ਗਰੀਸ ਨਹੀਂ ਕਰਾਇਆ, ਕਦੇ ਖੜਿਆ ਨਹੀਂ ਪੱਖਾ ਇਹ।
ਜਾਣੀ ਆਪਾਂ ਇਹ ਕਹਿ ਸਕਦੇ ਹਾਂ ਵੀ ਉੱਨੀ ਸੌ ਸੱਠ ਤੋਂ ਬਾਅਦ ਇਹਨੂੰ ਮਿਸਤਰੀ ਦੇ ਹੱਥ ਨਹੀਂ ਲੱਗੇ।
ਨਹੀਂ ਜੀ, ਲੱਗੇ ਨਹੀਂ, ਬਸ ਬਣਾਉਣ ਵੇਲੇ ਹੀ ਲੱਗਿਆ ਮਿਸਤਰੀ ਦੇ ਹੱਥ, ਕਲਕੱਤੇ ਹੀ ਲੱਗਿਆ, ਬੰਗਾਲ ਦੇ ਵਿੱਚ ਬਣਿਆ ਹੋਇਆ।
ਅੱਛਾ, ਕਲਕੱਤੇ ਹੀ ਲੱਗੇ। ਆ ਜਾਓ, ਬੈਠੋ ਜੀ। ਦੇਖੋ ਮਿੱਤਰੋ, ਊਸਾ ਕੰਪਨੀ ਦਾ ਪੱਖਾ ਉੱਨੀ ਸੌ ਸੱਠ ਚ ਲਾਇਆ, ਆਪਣੇ ਬਾਪੂ ਜੀ ਨੇ ਲਾਇਆ ਸੀਗਾ ਜੀ।
ਹਾਂਜੀ, ਬਾਪੂ ਜੀ ਨੇ ਛਪੰਜਾ ਚ ਅਸੀਂ ਦੁਕਾਨ ਕੀਤੀ ਸੀਗੀ, ਬਿਜਲੀ ਆਈ ਆ ਸੱਠ ਚ, ਉਦੋਂ ਪਹਿਲਾਂ ਪੱਖਾ ਲਾਇਆ ਸੀ।
ਹਾਂਜੀ,
ਬਾਜ਼ਾਰ 'ਚ ਹੀ ਏਜੰਸੀ ਸੀ ਇੱਥੇ,
ਓਕੇ ਜੀ, ਓਕੇ।
ਹਲਵਾਰੇ ਵਾਲੇ ਹੀ ਸੀਗੇ, ਸਾਡੇ ਪਿੰਡ ਦੇ ਸੀਗੇ, ਉਹਨਾਂ ਕੋਲ ਏਜੰਸੀ ਸੀ ਊਸ਼ਾ ਦੀ।
ਨਹੀਂ, ਇਹ ਫਿਰ ਕੀ ਉਦੋਂ ਇਮਾਨਦਾਰੀ ਇੰਨੀ ਨਾ ਕੰਮ ਲੋਕ ਵੀ ਜਿਵੇਂ ਕਹਿ ਲਈਏ ਫੈਕਟਰੀਆਂ ਵਾਲੇ ਕਹਿ ਲਈਏ ਆਪਾਂ, ਜਾਂ ਕੀ ਚੱਕਰ ਸੀ?
ਉਦੋਂ ਅੰਗਰੇਜ਼ਾਂ ਦਾ ਅਸਰ ਸੀ, ਜਦੋਂ ਵੀ ਸਾਰੇ ਕਾਰਖਾਨੇ ਲੱਗੇ ਕਲਕੱਤੇ 'ਚ ਲੱਗੇ ਨੇ ਮੇਨ।
ਠੀਕ ਹੈ ਜੀ,
ਬਾਟਾ ਜੁੱਤੀ ਦਾ ਲਾ ਲਓ, ਅੰਬੈਸਡਰ ਕਾਰ ਦਾ ਲਾ ਲਓ, ਊਸ਼ਾ ਪੱਖਾ, ਸਿਲਾਈ ਮਸ਼ੀਨ, ਸਾਰੇ ਕਲਕੱਤੇ 'ਚ ਲੱਗੇ ਸੀ ਕਿਉਂਕਿ ਬੰਦਰਗਾਹ ਸੀ ਉੱਥੇ।
ਠੀਕ ਹੈ ਜੀ, ਠੀਕ ਹੈ ਜੀ,
ਉਹਨਾਂ ਦੇ ਅੰਗਰੇਜ਼ਾਂ ਦੇ ਜਾਣ ਤੋਂ ਬਾਅਦ 'ਚ ਐਸਟੈਬਲਿਸ਼ਡ ਹੋ ਗਏ ਕਾਰਖਾਨੇ, ਉੱਥੇ ਇਮਾਨਦਾਰੀ ਸੀਗੀ।
Good good. ਇਹ ਕਹਿ- ਦੇਖੋ ਸੱਠ ਤੋਂ ਗਿਣ ਲਓ ਜੀ, ਸੱਠ ਤੋਂ ਚਾਲੀ ਉਹ ਹੋ ਗਏ, ਪੱਚੀ ਆਹ, ਬੱਲੇ ਬੱਲੇ, ਪੈਂਹਠ ਸਾਲ।
ਹਾਂਜੀ, ਪੈਂਹਠ ਸਾਲ ਹੋ ਗਏ।
ਤੁਸੀਂ ਤਾਂ ਉਦੋਂ ਕਿੰਨੀ ਕੁ ਉਮਰ ਸੀ ਤੁਹਾਡੀ?
ਮੈਂ ਦੋ ਸਾਲ ਦਾ ਸੀਗਾ, ਮੇਰੀ ਸਤਾਹਠ ਸਾਲ ਦੀ ਉਮਰ ਆ।
ਹਾਂ, ਯਾਨੀ ਬਾਪੂ ਜੀ ਉਹਨਾਂ ਨੇ ਲਿਆ ਕੇ ਲਾਇਆ, ਤੁਹਾਨੂੰ ਤਾਂ ਦੱਸਿਆ ਹੋਊਗਾ ਉਹਨਾਂ ਨੇ ਫਿਰ।
ਹਾਂਜੀ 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 ਹਾਂਜੀ, ਦੱਸੀ ਹੀ ਆ, ਦੱਸੀ ਆ।
ਓਕੇ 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 ਓਕੇ। ਕਿਉਂਕਿ ਮੇਰੀ ਸੱਜਣੋਂ ਬੈਠੇ ਬੈਠੇ ਦੀ ਨਿਗਾਹ ਗਈ ਉੱਪਰ ਵੀ ਪੱਖੇ ਯਾਰ ਪੁਰਾਣੇ ਬਹੁਤ ਲੱਗੇ ਹੋਏ ਨੇ, ਵੀ ਇਹ ਚੱਲੀ ਜਾਂਦੇ ਨੇ ਜਾਂ ਇਹ ਵੀ ਦੁਬਾਰਾ ਰਿਪੇਅਰ ਕਰਾਏ ਨੇ ਜਾਂ ਕਿਤੋਂ ਵੀ। ਬਾਕੀ ਬਾਪੂ ਮਾਈਂਡ ਬਣਾ ਕਰ ਜਾਵੇ, ਮੈਂ ਕਿਹਾ ਕਿਤੇ ਖਨੀ ਕਬਾੜ ਚੋਂ ਲਿਆ ਕੇ ਲਾ ਤੇ। ਮੈਨੂੰ ਤਾਂ ਐਂ ਭੁਲੇਖਾ ਸੀ, ਮੈਂ ਵੀ ਪੁਰਾਣੇ ਬਜ਼ੁਰਗ ਥੋੜੇ ਜਿਹੇ ਪੈਸੇ ਤਾਂ ਉਹ ਕਰ ਜਾਂਦੇ ਨੇ ਨਾ, ਵੀ ਪੈਸੇ ਘੱਟ ਖਰਚੀਏ ਵੀ ਕਿਤੇ ਪੁਰਾਣੇ। ਇਹ ਤਾਂ ਪਰ ਯਾਰ ਕਮਾਲ ਹੀ ਹੋ ਗਈ ਵੀ ਉੱਨੀ ਸੌ ਸੱਠ 'ਚ ਇਹਨਾਂ ਦੇ ਬਾਪੂ ਜੀ ਨੇ ਲਿਆ ਕੇ ਪੱਖਾ ਲਾਇਆ ਤੇ ਕੋਈ ਉਹਨੂੰ ਗਰੀਸ ਨਹੀਂ, ਕੋਈ ਬੈਰਿੰਗ ਨਹੀਂ। ਹੁਣ ਵਾਲੇ ਤਾਂ ਪੱਖੇ ਆਪਾਂ ਦੇਖਦੇ ਹਾਂ ਕੀ ਹਾਲ ਆ, ਮਤਲਬ ਕਿਆ ਬਾਤ ਆ ਜੀ।
ਨਹੀਂ, ਆਪਾਂ ਕਹਿ ਸਕਦੇ ਹਾਂ ਓਲਡ is gold.
ਕਿਵੇਂ ਜੀ?
ਆਪਾਂ ਕਹਿ ਸਕਦੇ ਹਾਂ ਵੀ ਓਲਡ is gold.
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ। ਚਲੋ ਜੀ, ਜੇ ਵਧੀਆ ਲੱਗਿਆ ਤਾਂ ਸ਼ੇਅਰ ਕਰ ਦਿਓ।
ਮੈਂ ਇਸ ਤੋਂ ਬਾਅਦ ਚ ਹੋਰ ਘਰੇ ਕਈ ਪੱਖੇ ਲਿਆ ਕੇ ਲਾਏ, ਓਰੀਐਂਟ ਦੇ, ਖੈਤਾਨ ਦੇ, ਕ੍ਰਾਂਪਟਨ ਦੇ, ਸਾਰੇ ਫੇਲ ਹੋ ਗਏ, ਸਾਰੇ ਫੇਲ ਨੇ।
ਹਾਂਜੀ ਹਾਂਜੀ ਹਾਂਜੀ, ਓਕੇ ਓਕੇ ਓਕੇ।
ਇੰਨੀ ਹਵਾ ਕੋਈ ਨਹੀਂ ਦਿੰਦਾ ਜਿੰਨੀ ਇਹ ਹਵਾ ਦਿੰਦਾ।
ਯਾਨੀ ਹੁਣ ਬੇਈਮਾਨੀ ਵੱਧ ਗਈ ਲੋਕਾਂ 'ਚ, ਬੇਈਮਾਨੀ ਵੱਧ ਗਈ।
ਮਾਲ ਘੱਟ ਲਾਉਣ ਲੱਗੇ, ਚੀਜ਼ਾਂ ਘਟੀਆ ਬਣਾਉਣ ਲੱਗ ਗਏ।
ਹਾਂਜੀ ਬਿਲਕੁਲ। ਚਲੋ ਮਿੱਤਰੋ, ਦੇਖਿਓ ਫਿਰ ਹਵਾ ਪੱਖੇ ਦੀ। ਜਿਹੜਾ ਜੀ ਆਹ ਲੱਗਿਆ ਇੱਧਰ, ਇਹ ਇਹ ਬੰਦ ਕਰਿਓ ਮਾੜਾ ਜਿਹਾ, ਬੰਦ ਕਰਿਓ।
ਇਹ ਵੀ ਊਸ਼ਾ ਕੰਪਨੀ ਦਾ ਹੀ ਹੈ ਜੀ ਪੱਖਾ।
ਇੱਕ ਇੱਧਰ ਲੱਗਿਆ, ਇਹ ਵੀ ਦੇਖ ਲਈਏ ਆਪਾਂ। ਇਹ ਇਹ ਕਿੰਨਾ ਕਦੋਂ ਦਾ ਲੱਗਿਆ ਹੋਇਆ?
ਇਹ ਤਕਰੀਬਨ ਉੱਨੀ ਸੌ ਪੈਂਹਠ ਦਾ ਲੱਗਿਆ ਹੈ ਜੀ।
ਇਹ ਉਹ ਤੋਂ ਪੰਜ ਸਾਲ ਮਤਲਬ ਛੋਟਾ ਵਾ, ਉਹ ਪੰਜ ਸਾਲ ਵੱਡਾ ਹਨਾ।
ਹਾਂਜੀ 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 ਹਾਂਜੀ, ਇਹੀ ਕਹਿ ਸਕਦੇ
ਇਹੀ ਇਹ ਕਹਿ ਸਕਦੇ ਆ ਫਿਰ ਬਈ ਉਹ ਹੈਗੇ ਭਰਾ ਹੀ ਨੇ, ਤਾਏ ਚਾਚਿਆਂ ਦੇ ਮੁੰਡੇ ਹੋਣਗੇ। ਇਹ ਇਹ ਤੇ ਇੱਧਰ ਆ ਜੀ।
ਆਪਾਂ ਕਰ ਦਿੰਦੇ ਹਾਂ, ਉਧਰ ਮੂੰਹ ਕਰ ਲਾਂਗੇ।
ਹਾਂ ਹਾਂ, ਅ, ਇਹ ਤੇ ਵੀ ਊਸ਼ਾ ਹੀ ਆ।
ਇਹ ਵੀ ਊਸ਼ਾ ਹੀ ਆ। ਹਾਂਜੀ, ਬਸ ਕੋਈ ਗੱਲ ਨਹੀਂ, ਇਹ ਵੀ ਊਸ਼ਾ ਹੀ ਹੈ, ਊਸ਼ਾ ਹੀ ਹੈ ਜੀ, ਊਸ਼ਾ ਹੀ ਹੈ, ਊਸ਼ਾ ਹੀ, ਊਸ਼ਾ ਹੀ ਹੈ।
ਊਸ਼ਾ ਹੀ ਆ, ਊਸ਼ਾ ਹੀ ਆ। ਲਓ ਸੱਜਣੋ, ਇਹ ਵੀ ਊਸ਼ਾ ਦਾ ਹੀ ਆ ਤੇ ਇਹ ਉਹਦੇ ਤਾਏ ਚਾਚੇ ਦਾ ਮੁੰਡਾ ਸੀ, ਪਰ ਮੈਨੂੰ ਐਂ ਭੁਲੇਖਾ ਹੀ, ਪਰ ਇਹ ਤਾਂ ਫਿਰ ਇੱਕ ਪਿਓ ਦੇ ਹੀ ਹੋ ਗਏ, ਸਕੇ ਭਾਈ ਹੋਈ ਨੇ। ਬਹੁਤ ਘੈਂਟ ਪੱਖੇ ਨੇ ਪੁਰਾਣੇ ਊਸ਼ਾ ਦੇ। ਜੇ ਕਿਤੋਂ ਮਿਲ ਜਾਣ ਤੁਹਾਨੂੰ ਇਹ ਤਾਂ ਘਰ ਦਾ ਸ਼ਿੰਗਾਰ ਬਣਾਓ, ਇਹਨਾਂ ਨੂੰ ਲਾਓ, ਇਹਨਾਂ ਨੂੰ ਲਾ ਕੇ ਨਾ ਸੁੱਟੋ ਵੀ ਇਹ ਪੁਰਾਣੀਆਂ ਚੀਜ਼ਾਂ ਨੇ। ਦੇਖੋ ਬਾਪੂ ਉਹਨਾਂ ਨੇ ਕਿੰਨੇ ਸੰਭਾਲ ਕੇ ਰੱਖੇ ਹੋਏ ਨੇ, ਕੋਈ ਆਵਾਜ਼ ਨਹੀਂ ਹੈਗੀ ਹਲੇ ਵੀ।